ਸਤਿ ਸ਼੍ਰੀ ਅਕਾਲ ਜੀ, ਮੇਰੇ ਨਾਲ ਕਾਕਾ ਜੀ ਮੌਜੂਦ ਆ, ਜਿਹੜੇ ਕਿ ਤੁਸੀਂ ਸੁਣਿਆ ਹੀ ਹੋਣਾ ਬੜਾ ਵੱਡਾ ਮਸਲਾ ਨਰਿੰਦਰ ਕੌਰ ਭਰਾਜ ਦਾ। ਕੀ ਮਸਲਾ ਜੀ, ਕੀ ਪੰਗਾ ਤੁਹਾਡੇ?
ਮਸਲਾ ਤਾਂ ਜੀ ਟਰੱਕ ਯੂਨੀਅਨ ਦੀ ਪ੍ਰਧਾਨਗੀ ਦਾ ਜੀ। ਉਹ ਮੈਨੂੰ
ਤੇ ਜਿਹੜਾ ਪੈਸਿਆਂ ਦੇ ਲੈਣ ਦੇਣ ਦੇ ਤੁਸੀਂ ਦੋਸ਼ ਨਰਿੰਦਰ ਕੌਰ ਭਰਾਜ ਤੇ ਲਾ ਰਹੇ ਹੋ, ਇਹ ਚ ਕਿੰਨੀ ਕੁ ਸੱਚਾਈ ਹੈ?
ਹਾਂਜੀ, ਸਾਰੀ ਸੱਚਾਈ ਇਹ ਹੈ ਜੀ, ਪੈਸੇ ਪਏ ਨੇ ਜੀ, ਉਹਦਾ ਬਲਾਕ ਪ੍ਰਧਾਨ ਆ, ਉਹਦੀ ਵੀਡੀਓ ਨੇ, ਰਿਕਾਰਡਿੰਗਾਂ ਨੇ, ਸਾਰਾ ਕੁਝ ਆ ਬਕਾਇਦਾ।
ਐਵੀਡੈਂਸ, ਜੇ ਕੱਲ ਨੂੰ ਤੁਹਾਡੇ ਤੋਂ ਕੋਈ ਐਵੀਡੈਂਸ ਮੰਗ ਲੇ, ਤੁਸੀਂ ਸਬੂਤ ਪੇਸ਼ ਕਰ ਸਕਦੇ ਹੋ ਚੀਜ਼ ਦੇ ਜਿਹੜੇ ਪੈਸਿਆਂ ਦਾ ਗੱਲ ਹੋਈ?
ਦੇਖੋ ਜੀ, MLA ਸਾਹਿਬ ਨੇ ਜੀ ਹੁਣ ਕਿਤੋਂ ਵੀ ਉਹਦਾ ਸਬੂਤ ਕੀ ਇੱਕ ਜਾਂਚ ਕਰਾਉਣ, MLA ਸਾਹਿਬ ਦੀ ਵੀ ਰਿਕਾਰਡਿੰਗਾਂ ਕਢਾਉਣ, ਮੇਰੀਆਂ ਵੀ ਕਢਾਉਣ, ਉਹਦੇ ਘਰ ਵਾਲੇ ਦੀ ਵੀ ਕਢਾਉਣ, ਗੁਰਪ੍ਰੀਤ ਬਲਾਕ ਪ੍ਰਧਾਨ ਆ ਉਹਦੀਆਂ ਵੀ ਕਢਾਉਣ। ਉਹਦੇ 1 ਮਿੰਟ 'ਚ ਨਿਕਲੇ ਹੋਏ ਜੀ, ਸਰਕਾਰ ਕੀ ਨਹੀਂ ਕਰਾ ਸਕਦੀ, 1 ਮਿੰਟ ਤੋਂ ਪਹਿਲਾਂ ਕਢਾ ਸਕਦੀ ਹੈ, ਕਢਾ ਕੇ ਪਤਾ ਲੱਗ ਜੂਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂਗਾ।
ਕਿਉਂਕਿ ਤੁਸੀਂ ਮੰਗ ਕਰ ਰਹੇ ਹੋ ਜਾਂਚ ਦੀ ਕਿ ਜਾਂ ਤਾਂ ਸੀਐਮ ਜਾਂਚ ਕਰੇ ਜਾਂ ਫਿਰ ਗਵਰਨਰ ਕੋਲ ਤੁਸੀਂ।
ਹਾਂ ਜੀ, ਜਾਂਚ ਲਈ ਜੀ। ਅੱਜ ਤਾਂ ਸੀਐਮ ਸਾਹਿਬ ਨੂੰ ਇਹ ਕਹਿਣਾ ਜੀ, ਸਾਨੂੰ ਸੀਐਮ ਸਾਹਿਬ ਤੇ ਯਕੀਨ ਸੀ, 2014 ਦੇ ਅਸੀਂ ਸੀਐਮ ਸਾਹਿਬ ਕਰਕੇ ਜੁੜੇ ਹੋਏ ਤੇ ਦੋ ਵਾਰੀ ਉਹਨਾਂ ਨੂੰ ਐਮਪੀ ਜਿੱਤਿਆ, ਤੀਜੀ ਵਾਰੀ ਇਹਨੂੰ ਜਿੱਤਿਆ, ਸਿਰਫ ਭਗਵੰਤ ਮਾਨ ਦੇ ਮੂੰਹ ਨੂੰ ਹੀ ਜਿੱਤਿਆ ਸੀ ਨੇ, ਅਸੀਂ ਕਿਸੇ ਹੋਰ ਨਾਲ ਨਹੀਂ ਤੇ।
ਹਾਂਜੀ,
ਅਸੀਂ ਤਾਂ ਉਹਨਾਂ ਨੂੰ ਅਸੀਂ ਤਾਂ ਉਹਨਾਂ ਤੋਂ ਹੀ ਮੰਗਦੇ ਹਾਂ ਡਿਮਾਂਡ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੁਣ ਤੁਹਾਨੂੰ ਸੀਐਮ ਮਾਨ ਸਾਹਿਬ ਤੋਂ
ਜਿਹੜੇ ਲੋਕ ਸਾਨੂੰ ਭੇਡਾਂ ਕਹਿੰਦੇ ਨੇ ਉਹ ਸਾਨੂੰ ਐ ਹੋ ਜਾਊਗਾ।
ਨਹੀਂ, ਲੋਕ ਤੁਹਾਨੂੰ ਗਾਲਾਂ ਕਿਉਂ ਕੱਢਦੇ ਆ? ਤੁਸੀਂ ਜ਼ਹਿਰ ਵੀ ਖਾ ਲਿਆ, ਹਸਪੀਟਲ ਵੀ ਰਹੇ, ਫਿਰ ਵੀ ਲੋਕ ਤੁਹਾਨੂੰ ਗਾਲਾਂ ਕੱਢਦੇ, ਕਾਰਨ ਕੀ ਹੈ?
ਲੋਕ ਸਾਨੂੰ ਗਾਲਾਂ ਤਾਂ ਕੱਢਦੇ ਨੇ ਵੀ ਆ ਤੁਹਾਨੂੰ ਨਿਆਂ ਮਿਲ ਰਿਹਾ, ਜਿਹੜਾ ਤੁਸੀਂ ਇੰਨਾ ਇਹਨਾਂ ਨਾਲ ਮਿਹਨਤ ਕਰੀ ਆ, ਹੋਰ ਕਰਿਆ, ਉਹਦੇ ਕਰਕੇ ਲੋਕ ਅੱਜ ਸਾਨੂੰ ਗਾਲਾਂ ਕੱਢਦੇ ਨੇ। ਇਹ ਗੱਲ ਸਹੀ ਆ।
ਕਿੰਨਾ ਟਾਈਮ ਹੋ ਗਿਆ ਪਾਰਟੀ ਨਾਲ ਜੁੜੇ ਹੋਏ?
2014 ਤੋਂ ਜੁੜਿਆ ਹੋਇਆ ਜੀ।
ਜੇ ਅੱਜ ਤੁਹਾਨੂੰ ਇਹ ਪਾਰਟੀ ਇਨਸਾਫ ਨਾ ਦਊਗੀ ਤਾਂ ਅੱਗੇ ਕੀ ਕਰੋਗੇ?
ਅੱਗੇ ਦਾ ਅੱਗੇ ਨਾਲ ਦੇਖਾਂਗੇ ਜੀ ਕੀ ਬਣਦਾ ਜੀ।
ਜਿੱਦਾਂ ਤੁਸੀਂ ਮੰਗ ਕਰ ਰਹੇ ਹੋ ਕਿ ਗਵਰਨਰ ਸਾਹਿਬ ਨੂੰ ਵੀ ਮਿਲ ਕੇ।
ਸਾਨੂੰ ਦੇਖੋ ਜੀ, ਮਨ ਤੇ ਦਾ ਵਿਸ਼ਵਾਸ ਆ ਵੀ ਭਗਵੰਤ ਮਾਨ ਸਾਹਿਬ ਕਰਨਗੇ, ਇਨਸਾਫ ਦਿਵਾਉਣਗੇ ਸਾਨੂੰ, ਪਰ ਜੇ ਨਹੀਂ ਦਿਵਾਉਂਦੇ ਫਿਰ ਉਹਨਾਂ ਵਾਸਤੇ ਬਹੁਤ ਮਾੜੀ ਗੱਲ ਆ। ਫਿਰ ਜਿਹੜੇ ਉਹਨਾਂ ਦੇ ਭਮੱਕੜ ਨੇ ਭੇਡਾਂ ਨੇ, ਕੋਈ ਉਹਨਾਂ ਦੇ ਗੈਲ ਨਹੀਂ ਰਹਿਣਾ।
ਨਹੀਂ, ਤੁਸੀਂ ਹੁਣ ਚਾਹੁੰਦੇ ਕੀ ਹੋ ਕਿ ਕੀ ਕਾਰਵਾਈ ਹੋਣੀ ਚਾਹੀਦੀ ਹੈ ਨਰਿੰਦਰ?
ਚਾਹੁੰਦੇ ਤਾਂ ਜੀ MLA ਸਾਹਿਬ ਤੇ ਪਰਚਾ ਹੋਣਾ ਚਾਹੀਦਾ ਜੀ।
ਪਰਚਾ ਹੋਣਾ ਚਾਹੀਦਾ।
ਹਾਂ ਜੀ, ਜਿਹੜੇ ਉਹਨਾਂ ਦੇ ਨਾਲ ਨੇ ਚਾਰ ਬੰਦੇ ਉਹਨਾਂ ਤੇ ਹੋਣਾ ਚਾਹੀਦਾ, ਉਹ MLA ਸਾਹਿਬ ਤੇ ਉਹਦੇ ਘਰ ਵਾਲੇ ਤੇ, ਜਿਹੜੇ ਤਿੰਨ ਬੰਦੇ ਦੂਸਰੇ ਨਾਲ ਨੇ ਲੈਣ ਦੇਣ ਚ, ਇਹਨਾਂ ਪੰਜੇ ਬੰਦਿਆਂ ਦੇ ਪਰਚੇ ਹੋਣੇ ਚਾਹੀਦੇ ਨੇ।
ਜਿਹੜਾ ਹੁਣ ਯੂਨੀਅਨ ਦਾ ਪ੍ਰਧਾਨ ਬਣਿਆ ਜੀ, ਉਹ ਨਰਿੰਦਰ ਕੌਰ ਭਰਾਜ ਨੇ ਆਪਦੇ ਵੱਲੋਂ ਲਗਾਇਆ।
ਉਹ ਨਰਿੰਦਰ ਕੌਰ ਭਰਾਜ ਨੇ ਆਪਦੇ ਵੱਲੋਂ ਲਗਾਇਆ ਜੀ। ਪਿਛਲੇ ਵਾਰੀ ਉਹ ਕਮੇਟੀ ਦੇ ਵਿੱਚ ਸੀ, 2 ਕਰੋੜ ਦੇ ਘਪਲੇ ਦੇ ਵਿੱਚ ਆ ਉਹ ਵੀ, ਜਿਹੜਾ ਇੱਕ ਦੀ ਪ੍ਰਧਾਨ ਲਗਾਇਆ, ਦੂਸਰੇ ਪ੍ਰਧਾਨ ਨਾਲ ਰਲ ਕੇ ਪੰਜ ਬੰਦੇ ਦੀ ਕਮੇਟੀ ਸੀ, ਉਹ ਪਿਛਲੇ ਵਾਰ ਵੀ ਵਿੱਚ ਸੀ, ਉਹਨਾਂ ਨੇ 2 ਕਰੋੜ ਦਾ ਘਪਲਾ ਕਰਿਆ ਹੋਇਆ, ਉਹ ਕਮੇਟੀ ਕੈਂਸਲ ਹੋਣੀ ਚਾਹੀਦੀ ਹੈ। ਅਸੀਂ ਤਾਂ ਇਹ ਮੰਗ ਕਰਦੇ।
ਤੁਸੀਂ ਕਿੰਨੇ ਪੈਸਿਆਂ ਦੀ ਤੁਹਾਡੀ ਡੀਲ ਹੋਈ ਸੀ ਜੀ
ਸਾਡੀ 30 ਲੱਖ ਦੀ ਡੀਲ ਹੋਈ ਸੀ ਜੀ, 30 ਲੱਖ ਰੁਪਏ ਦਿੱਤਾ ਸੀ ਜੀ।
ਤੇ ਕਿੰਨੇ ਦਿੱਤੇ ਆ? 30 ਲੱਖ।
ਹਾਂ ਜੀ, 30 ਲੱਖ ਰੁਪਏ ਮੈਨੂੰ ਵਾਪਸ ਕਰ ਗਏ ਜੀ।
ਹੁਣ ਉਹਨਾਂ ਨੇ ਵਾਪਸ ਕਰਤਾ ਜਾਂ ਹਾਲੇ?
ਮੇਰੇ ਕੋਲ ਉਹਨਾਂ ਦੇ ਬਲਾਕ ਪ੍ਰਧਾਨ ਦੀ ਸਾਰੇ ਦੀ ਰਿਕਾਰਡਿੰਗ ਪਈ ਆ, ਜਿਹਦੇ ਲੈ ਕੇ ਜਾਂਦਾ ਉਹਦੇ ਦੀ ਵੀ ਰਿਕਾਰਡਿੰਗ ਪਈ ਆ, ਜਿਹਦੇ ਦੇ ਕੇ ਜਾਂਦਾ ਉਹਦੇ ਦੀ ਪਈ ਆ। ਜਿਹਦੇ ਮੇਰਾ 20 ਤਰੀਕ ਨੂੰ ਮੈਨੂੰ ਕਿਹਾ ਜਾਂਦਾ, ਮੇਰੇ ਕੋਲ ਰਿਕਾਰਡਿੰਗ ਵੀ ਆਪਾਂ ਸਵੇਰੇ ਦੇ ਕੇ ਆਵਾਂਗੇ ਸਮਾਨ।
ਠੀਕ ਹੈ ਜੀ।
ਜੋ ਸਵੇਰੇ ਦੇ ਕੇ ਉੱਥੇ ਆਇਆ ਮੁੰਡਾ, ਪੈਸੇ ਪਹੁੰਚ ਗਏ, ਸਾਰਾ ਕੁਝ ਪਹੁੰਚ ਗਿਆ। ਉਸ ਤੋਂ ਬਾਅਦ ਚੋਂ ਮੇਰੇ ਕੋਲ MLA ਸਾਹਿਬ ਦੇ ਘਰ ਵਾਲੇ ਦਾ ਵੀ ਪ੍ਰੂਫ ਪਿਆ। ਉਸ ਤੋਂ ਬਾਅਦ ਮੈਨੂੰ ਸੁਨੇਹਾ ਲਾਉਂਦਾ, ਉਸ ਤੋਂ ਪਹਿਲਾਂ ਕਦੇ ਉਹਨੇ ਮੈਨੂੰ ਸੁਨੇਹਾ ਨਹੀਂ ਲਾਇਆ ਵੀ ਫਲਾਣੇ ਥਾਂ ਪ੍ਰੋਗਰਾਮ ਤੇ ਪਹੁੰਚ ਜਾ।
ਠੀਕ ਹੈ।
ਤਾਂ ਮੈਨੂੰ ਐਵੇਂ ਲੱਗਾ ਵੀ ਮੈਂ ਕਿਹਾ ਹਾਂ ਵੀ ਠੀਕ ਆ, ਚਲੋ ਇਹਨਾਂ ਨੂੰ ਪੈਸੇ ਨਾਲ ਹੀ ਸਹੀ, ਮੇਰੇ ਨਾਲ ਕਰਤਾ ਰਹੇ ਨੇ ਗੱਲਬਾਤ, ਚੱਲ ਮੇਰੀ ਪੁੱਛ ਤਾਂ ਕਰ ਲਈ।
ਫਿਰ ਬਾਅਦ ਚੋਂ ਕੋਈ ਹੱਲ ਨਹੀਂ ਨਿਕਲਿਆ ਕਿ ਤੁਹਾਨੂੰ ਦੁਬਾਰੇ ਬਣਾ ਦਿੰਨੇ ਆ ਜਾਂ ਕੁਝ ਹੋਰ ਕਰ ਲੈਂਦੇ ਆ?
ਬਾਅਦ ਚੋਂ ਹੱਲ ਜੀ ਨਿਕਲਣਾ ਕੀ ਤੇ ਉਹਨਾਂ ਨੇ ਨਿਕਲਿਆ ਹੀ ਨਹੀਂ ਹੱਲ। ਉਹਨਾਂ ਨੇ ਮੈਨੂੰ ਕਹਿੰਦੇ ਬਸ ਬਈ ਤੈਨੂੰ ਨਹੀਂ ਬਣਾਉਂਦੇ ਪ੍ਰਧਾਨ ਨੂੰ।
ਠੀਕ ਹੈ, ਮੇਨ ਤੁਹਾਡਾ ਪ੍ਰਧਾਨਗੀ ਦੀ ਰੌਲਾ ਸੀ।
ਸ਼ਾਮ ਨੂੰ 24 ਤਰੀਕ ਨੂੰ। ਹਾਂ ਜੀ।
ਠੀਕ ਹੈ ਜੀ, ਧੰਨਵਾਦ ਜੀ।
100 ਸਾਲ ਦਾ ਨਾਰਾ ਲਾਇਆ ਹੋਇਆ ਸੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ MLA ਸਾਹਿਬ ਨੇ।
ਅੱਛਾ, ਨਹੀਂ ਨਹੀਂ, ਗੁਟਕਾ ਸਾਹਿਬ ਦੀ ਸਹੁੰ ਖਾ ਕੇ।
ਸਾਡੇ ਪਰਚੀਆਂ ਕੱਢੀਆਂ ਹੋਈਆਂ ਦੀਆਂ। ਸਾਡੀਆਂ 2022 2023 ਚ ਜੀ ਪਰਚੀਆਂ ਕੱਢੀਆਂ ਨੇ ਚਾਰ ਜਣਿਆਂ ਦੀਆਂ। ਉਹਦੇ ਵਿੱਚ ਮੈਂ ਤੀ ਤੇ ਗੁਰਪ੍ਰੀਤ ਸਿੰਘ ਦੀ ਤੇ ਪ੍ਰਗਟ ਸਿੰਘ ਦੀ ਤੇ ਲਵਲੀ ਕਾਕੜਾ ਦੀ।
ਠੀਕ ਹੈ।
ਅਸੀਂ ਚਾਰ ਜਣੇ ਤੇ ਸਾਡੇ ਚਾਰਾਂ ਦੀਆਂ ਗੁਟਕਾ ਸਾਹਿਬ ਦੀ ਇਹ ਹੱਥ 'ਚ ਫੜ ਕੇ ਸਹੁੰ ਖਾ ਕੇ ਇਹਨਾਂ ਨੇ ਪਰਚੀਆਂ ਕੱਢੀਆਂ ਨੇ ਵੀ ਜਿਹੜੀ ਜਿਹੜੀ ਜਿੱਥੇ ਜਿੱਥੇ ਪਰਚੀ ਹੈਗੀ ਉਵੇਂ ਉਵੇਂ ਲੱਗੂਗਾ। 2023 ਦੀ ਪ੍ਰਗਟ ਢਿੱਲੋਂ ਦੀ ਨਿਕਲੀ, 2024 ਦੀ ਨਿਕਲੀ ਆਪਣੇ ਗੁਰਪ੍ਰੀਤ ਸਿੰਘ ਦੀ, 2025 ਦੀ ਮੇਰੀ ਪਰਚੀ ਦੀ ਹੋਣ ਦੀ।
ਠੀਕ ਹੈ।
ਜਿਹੜੀ 2025 ਦੀ ਤੇ ਉਹ ਪਰਚੀ ਤੇ ਉਹ ਖੜੇ ਨਹੀਂ। ਉਹਨਾਂ ਨੇ ਆਖਿਆ ਵੀ ਇਹਨੂੰ ਮਜਬੂਰ ਕਰੀ, ਇਹਨੇ ਆਪਣੇ ਰਿਸ਼ਤੇਦਾਰਾਂ ਦੋਸਤਾਂ ਮਿੱਤਰਾਂ 'ਚ ਕਹਿ ਰੱਖਿਆ ਵੀ ਇਹਨੂੰ ਪ੍ਰਧਾਨ ਲਾਉਣ, ਵੀ ਮੈਂ ਪ੍ਰਧਾਨ ਲੱਗ ਰਿਹਾ, ਇਹਨੂੰ ਮੈਨੂੰ ਮਜਬੂਰ ਕਰਤਾ ਬਸ ਉਹਨਾਂ ਨੇ ਵੀ ਇਹ ਕਿਵੇਂ ਨਾ ਕਿਵੇਂ ਕਰਕੇ ਕਿਵੇਂ ਮਰਜ਼ੀ ਇਹਨੂੰ ਆਪਾਂ ਕੱਢੀਏ ਲੈਣ ਤੋਂ।
ਠੀਕ ਹੈ। ਠੀਕ।